ਆਹ ਵੀਡੀਓ ਅਸੀਂ ਸਾਰੇ ਗੁਰੂ ਹਰ ਸਹਾਏ ਦੇ ਦੁਕਾਨਦਾਰਾਂ ਦੇ ਲਈ ਲੈ ਕੇ ਆਏ ਹੈਗੇ ਆ, ਕਿਉਂਕਿ ਰੱਖੜੀ ਦਾ ਤਿਉਹਾਰ ਆ ਰਿਹਾ ਤੇ ਦੁਕਾਨਾਂ ਤੇ ਭੀੜ ਜਿਹੜੀ ਹੈ ਉਹ ਜ਼ਿਆਦਾ ਹੈਗੀ ਹੈ, ਜ਼ਿਆਦਾਤਰ ਹੈ ਕੱਪੜੇ ਵਾਲੀਆਂ ਦੁਕਾਨਾਂ ਤੇ ਤੇ ਰੈਡੀ ਗਾਰਮੈਂਟਸ ਵਾਲੀਆਂ ਦੁਕਾਨਾਂ ਤੇ, ਕਿਉਂਕਿ ਬਾਜ਼ਾਰ ਦੇ ਵਿੱਚ ਚੋਰਨੀਆਂ ਫਿਰਦੀਆਂ ਜਿਹੜੀਆਂ ਤੁਹਾਡੀਆਂ ਦੁਕਾਨਾਂ ਤੇ ਆਉਂਦੀਆਂ, ਰਸ਼ ਜ਼ਿਆਦਾ ਹੁੰਦਾ, ਕੱਪੜੇ ਦੇਖੇ ਜਾਂਦੇ ਨੇ, ਲਾਲਚ ਲਗਾਇਆ ਜਾਂਦਾ, ਉਸ ਤੋਂ ਬਾਅਦ ਕੱਪੜੇ ਚੋਰੀ ਕਰਕੇ ਲੈ ਜਾਂਦੀਆਂ। ਗੁਰੂ ਹਰ ਸਹਾਏ ਦੀ ਇੱਕ ਦੁਕਾਨ ਤੇ ਹੈਗੇ ਆ ਬਿੰਦਰਾ ਗਾਰਮੈਂਟਸ ਵਾਲਿਆਂ ਦੇ। ਬਿੰਦਰਾ ਗਾਰਮੈਂਟਸ ਵਾਲਿਆਂ ਦੀ ਦੁਕਾਨ ਤੇ ਇੱਕ ਲੇਡੀਜ਼ ਆਉਂਦੀ ਹੈ ਕੱਪੜੇ ਦੇਖਣ ਦੇ ਬਹਾਨੇ। ਤਸਵੀਰ ਮੈਂ ਦਿਖਾਉਣਾ ਤੁਹਾਨੂੰ, ਇੱਥੇ ਲੇਡੀ ਤੁਹਾਨੂੰ ਇਹ ਦਿਖਾਈ ਦੇ ਰਹੀ ਹੈ ਸਕਰੀਨ ਤੇ, ਹੋਰ ਵੀ ਸਕਰੀਨ ਰਿਕਾਰਡਿੰਗ ਹੈ ਸਾਡੇ ਕੋਲ, ਵੀ ਅਸੀਂ ਨਾਲ ਚਲਾਉਂਦੇ ਆ। ਦੇਖ ਸਕਦੇ ਹੋ ਕੱਪੜੇ ਦੇਖ ਰਹੀ ਹੈ ਲੇਡੀਜ਼, ਕੱਪੜੇ ਦੇਖਦੀ ਦੇਖਦੀ ਕੱਪੜਿਆਂ ਨੂੰ ਚੋਰੀ ਕਿਵੇਂ ਕਰਦੀ ਹੈ ਉਹ ਦੇਖ ਲਓ। ਬੈਗ ਦੇ ਵਿੱਚ ਉਹਨੇ ਕੱਪੜੇ ਪਾ ਲਏ, ਕੱਪੜੇ ਦੇਖਦਿਆਂ ਦੇਖਦਿਆਂ ਬੈਗ ਦੇ ਵਿੱਚ ਕੱਪੜੇ ਚੁੱਪ ਚਪੀਤੇ ਪਾ ਰਹੇ, ਪਰ ਇਹਨੂੰ ਇਹ ਗੱਲ ਦਾ ਨਹੀਂ ਪਤਾ ਵੀ ਤੀਜੀ ਅੱਖ ਜਿਹੜੀ ਆ ਬਿੰਦਰਾ ਗਾਰਮੈਂਟਸ ਵਾਲਿਆਂ ਦੇ ਚੱਲ ਰਹੀ ਹੈ ਤੇ ਤੀਜੀ ਅੱਖ ਨੇ ਇਸ ਲੇਡੀਜ਼ ਦੀ ਸਾਰੀ ਹਰਕਤ, ਜਿੰਨੀ ਵੀ ਹਰਕਤ ਹੈ, ਜਿੰਨੀ ਇਹਨੇ ਹਰਕਤ ਕੀਤੀ, ਜਿੰਨੇ ਕੱਪੜੇ ਦੇਖੇ, ਜਿੰਨੇ ਕੱਪੜੇ ਬੈਗ ਦੇ ਵਿੱਚ ਪਾ ਰਹੀ ਹੈ, ਇੱਕ ਬਾਈ ਇੱਕ ਕਰਕੇ ਬੈਗ ਦੇ ਜਦੋਂ ਇਹ ਕੱਪੜੇ ਪਾ ਰਹੀ ਹੈ ਤਾਂ ਉਹਨਾਂ ਕੱਪੜਿਆਂ ਨੂੰ ਪਾਉਂਦੇ ਸਮੇਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਤਾਂ ਉਹ ਦੇਖ ਲਓ, ਬੈਗ ਦੇ ਵਿੱਚ ਪਾਉਂਦੇ ਹੋਏ ਕੱਪੜੇ ਤੁਹਾਨੂੰ ਇਹ ਲੇਡੀਜ਼ ਦਿਖਾਈ ਦੇ ਰਹੀ ਹੈ। ਲਾਈਵ ਚਲਦੇ ਦੇ ਵਿੱਚ, ਰਿਕਾਰਡਿੰਗ ਚਲਦੇ ਦੇ ਵਿੱਚ ਤੁਸੀਂ ਦੇਖੋ ਇਹ ਉਹ ਬੈਗ ਦੇ ਵਿੱਚ ਕੱਪੜੇ ਫਿਰ ਪਾ ਲਏ ਗਏ। ਇੱਕ ਬੈਗ ਸਪੈਸ਼ਲ ਲੈ ਕੇ ਆਈ, ਕੱਪੜੇ ਚੋਰੀ ਕੀਤੇ ਜਾ ਰਹੇ ਨੇ। ਇਹ ਬੇਫਿਕਰ ਹੋ ਕੇ ਕੰਮ ਮੈਂ ਕਰ ਰਹੀ ਹੈ, ਕਿਵੇਂ ਪਿਓ ਦੀ ਦੁਕਾਨ ਹੋਵੇ। ਬਿੰਦਰਾ ਸਾਹਿਬ, ਕੈਮਰਾ ਨਹੀਂ ਛੱਡਦਾ, ਚੋਰ ਫੜਿਆ ਜਾਂਦਾ।
ਬਿਲਕੁਲ ਜੀ, ਤੁਸੀਂ ਇਹ ਦੇਖੋ ਜੀ, ਅੱਜ ਸਾਡੀ ਦੁਕਾਨ ਤੇ ਤੀਜੀ ਚੌਥੀ ਵਾਰੀ ਆਈ ਹੈ। ਇਹ ਅੱਗੇ ਵੀ ਦੋ ਤਿੰਨ ਵਾਰੀ ਆਈ ਹੈ, ਕੱਲ੍ਹ ਵੀ ਆਈ ਹੈ। ਸਾਡਾ ਅੱਜ ਕੋਈ ਸਮਾਨ ਨਹੀਂ ਲੱਭ ਰਿਹਾ ਸੀ, ਅਸੀਂ ਉਹ ਵੇਖਣ ਲੱਗੇ ਤੇ ਕੁਦਰਤੀ ਨਾ ਵੀ ਸਾਡਾ ਜੈਂਪਰ ਨਹੀਂ ਲੱਭ ਲਿਆ ਸੀ ਪਲਾਜ਼ੋ ਦਾ, ਉਹ ਅਸੀਂ ਵੇਖਣ ਲਈ ਨਾ ਇੱਕ ਅਸੀਂ ਆਪਸ ਕਰ ਰਹੇ ਸੀ ਗੱਲ। ਤੇ ਤੁਸੀਂ ਇੱਕ ਵਾਰੀ ਆਹ ਦੇਖੋ ਦੁਬਾਰਾ ਫਿਰ ਇੱਕ ਹੋਰ ਸਮਾਨ ਚੋਰੀ ਕਰ ਰਹੀ ਹੈ ਇੱਥੇ। ਹੁਣੇ ਵੱਡੀ ਇੱਕੋ ਦਮ ਸਾਰਾ ਵੱਡਾ ਚੋਰੀ ਕਰੇਗੀ ਜੀ।
ਅੱਛਾ ਜੀ, ਪੂਰਾ ਉਹ ਬੈਗ ਹੀ ਪਾ ਲੂਗੀ ਵਿੱਚ।
ਇਹ ਭਾਜੀ ਖਾਲੀ ਬੈਗ ਲੈ ਕੇ ਆਈ ਹੈ ਘਰੋਂ। ਸਾਡਾ ਤਰਵੰਜਾ ਸੌ ਛਪੰਜਾ ਸੌ ਦਾ ਅੱਜ ਨੁਕਸਾਨ ਹੋ ਗਿਆ।
ਹੂੰ
ਕੱਲ੍ਹ ਵੀ ਆਈ ਅਠਾਈ ਤਰੀਕ ਨੂੰ ਦਸ ਵੱਜ ਕੇ ਚੌਂਤੀ ਮਿੰਟ ਤੇ ਵੀ ਇਹਨੇ ਕੱਲ੍ਹ ਵੀ ਸਮਾਨ ਚੋਰੀ ਕੀਤਾ।
ਹੂੰ
ਜਿਹੜਾ ਅੱਜ ਲੈ ਗਈ ਉਹ ਅਲੱਗ ਹੈ, ਜਿਹੜਾ ਕੱਲ੍ਹ ਲੈ ਗਈ ਉਹ ਅਲੱਗ ਹੈ। ਪੰਜ ਹਜ਼ਾਰ ਦੇ ਕਰੀਬ ਤਾਂ ਅੱਜ ਲੈ ਗਈ ਹੈ ਨਾ ਜੀ। ਆਹ ਦੇਖਿਆ ਜੀ, ਹੁਣ ਇੱਥੇ ਹੁਣੇ ਇੱਕੋ ਦਮ ਕੁੜੀ ਸਾਈਡ ਤੇ ਹੋਏਗੀ ਸਾਡੀ, ਇੱਕੋ ਦਮ ਹੀ ਇਹਨੇ ਚੱਕ ਕੇ ਘੱਟੋ ਘੱਟ ਵੀ ਪੰਜ ਹਜ਼ਾਰ ਦਾ ਸਮਾਨ ਅੱਜ ਲੈ ਗਈ ਹੈ ਭਾਜੀ।
ਹੂੰ ਪੰਜ ਹਜ਼ਾਰ ਰੁਪਏ ਦੀ।
ਹਾਂਜੀ ਭਾਜੀ, ਪੰਜ ਹਜ਼ਾਰ ਦੀ ਜਿਹੜੀ ਕਿ ਸਾਡੀ ਕੋਸਟ ਹੈ, ਅਸੀਂ ਪ੍ਰੋਫਿਟ ਨਹੀਂ ਲਾਇਆ ਨਾਲ ਕੋਈ, ਕਿ ਸਾਡਾ ਪ੍ਰੋਫਿਟ ਹੈ ਜਿਹੜਾ ਉਹ ਤਾਂ ਬਾਅਦ ਦੀ ਗੱਲ ਹੈ ਨਾ। ਜਿਹੜਾ ਸਾਡਾ ਮੂਲ ਸੀ ਉਹ ਪੰਜ ਹਜ਼ਾਰ ਸੀਗਾ। ਵੇਖੋ ਭਾਜੀ, ਨਾਲ ਲਾ ਕੇ ਲਾ ਰਹੀ ਹੈ।
ਹੂੰ
ਆਹ ਦੇਖੋ, ਆਹ ਮੈਰੂਨ ਸੂਟ ਇਹਨੇ ਪਾ ਲਿਆ ਜੀ, ਇਹ ਆਹ ਮੈਰੂਨ ਪਾ ਲਿਆ ਜੀ।
ਹੂੰ
ਇੱਕ ਹੋਰ ਇਹ ਜੈਂਪਰ ਲੱਭਣ, ਅਸੀਂ ਜੈਂਪਰ ਲੱਭ ਰਹੇ ਸੀ ਇਹ ਵਾਲਾ, ਇਹ ਲੱਭਣ ਦੇ ਕਰਕੇ ਸਾਨੂੰ ਅੱਜ ਪਤਾ ਲੱਗਿਆ ਵੀ ਇਹਨੇ ਸਾਡੇ ਚੋਰੀ ਕਰ ਲਈ ਹੈ।
ਬਿਲਕੁਲ। ਹੂੰ
ਇਹ ਭਾਈ ਸਾਡੇ ਕੋਲ ਨਾ ਹਫ਼ਤੇ 'ਚ ਦੋ ਤਿੰਨ ਵਾਰੀ ਆਉਂਦੀ ਹੈ, ਇਹ ਸਾਡੇ ਕੋਲ ਆ ਕੇ ਤੇ ਬਹਿ ਜਾਂਦੀ ਹੈ।
ਹੂੰ
ਆਹ ਵੇਖਿਆ ਜੀ, ਫਿਰ ਪਾ ਲਿਆ ਜੀ।
ਹੂੰ
ਇਹ ਤਾਂ ਭਾਜੀ ਐਵੇਂ ਲਿਜਾ ਰਹੀ ਹੈ ਜਿਵੇਂ ਵੀ ਲੰਗਰ ਲਾਇਆ ਹੈ ਦੁਕਾਨ ਤੇ, ਉਵੇਂ ਸਮਾਨ ਚੱਕ ਕੇ ਲਿਜਾ ਰਹੀ ਹੈ।
ਅੱਛਾ, ਤੁਹਾਡਾ ਇੱਥੇ ਕੋਈ ਗ੍ਰਾਹਕ ਨਹੀਂ, ਉਹ ਫਿਰ ਫਿਰ ਨਹੀਂ ਰਿਹਾ? ਇੱਕ ਲੜਕੀ ਤੁਹਾਡੇ ਜ਼ਰੂਰ ਸਫਾਈ ਕਰ ਰਹੀ ਹੈ, ਤੁਸੀਂ ਇੰਨਾ ਖਿਆਲ ਨਹੀਂ ਕੀਤਾ ਵੀ ਇੱਕ ਲੇਡੀ ਇਕੱਲੀ ਖੜੀ ਹੈ ਉੱਪਰ, ਰਸ਼ ਹੈਗਾ ਤੇ?
ਹਾਂਜੀ ਹਾਂਜੀ, ਨਹੀਂ ਭਾਜੀ, ਇਹ ਆਹ ਦੇਖੋ, ਇੱਧਰ ਦੇਖੋ ਪਹਿਲਾਂ ਜੀ ਤੁਸੀਂ ਕੈਮਰੇ ਦੇਖੋ, ਫਿਰ ਪਾ ਲਿਆ ਜੀ ਸਮਾਨ ਇਹਨੇ।
ਹੂੰ
ਇਹ ਸੱਤਵੀਂ ਵਾਰੀ ਪਾਉਣ ਲੱਗੀ ਹੁਣ, ਤੁਸੀਂ ਇਹ ਨੋਟ ਕੀਤਾ, ਸੱਤਵੀਂ ਵਾਰੀ।
ਕਿੰਨਾ ਸਮਾਨ ਤੁਸੀਂ ਇਹ ਸੋਚੋ ਲੈ ਗਈ ਹੈ ਦੁਕਾਨ ਤੋਂ ਸਾਡੀ।
ਅ, ਬਿਲਕੁਲ ਜੀ, ਹਾਲਾਤ ਤੁਸੀਂ ਦੇਖੋ, ਲੋਕਾਂ ਨੇ ਬੇਖੌਫ ਹੋ ਕੇ ਬੇਸ਼ਰਮੀ ਜਿਹੜੀ ਹੈ ਉਹ ਫੜ ਰਹੀ ਹੈ।
ਬੇਖੌਫ ਹੋ ਕੇ ਭਾਜੀ।
ਤੇ ਮੈਂ ਇਹ ਵੀਡੀਓ ਤੁਹਾਨੂੰ ਅੱਜ ਤਾਂ ਕਰਕੇ ਦਿਖਾ ਰਿਹਾ, ਮੈਨੂੰ ਇਸ ਗੱਲ ਦਾ ਪਤਾ ਹੈ ਲੋਕਾਂ ਦਾ ਇੱਕ ਵੱਡਾ ਵਿਸ਼ਵਾਸ ਗੁਰੂ ਹਰ ਸਹਾਏ ਲਾਈਵ ਦੀ ਟੀਮ ਤੇ ਹੈਗਾ, ਕਿਉਂਕਿ ਦੁਕਾਨਦਾਰਾਂ ਨੇ ਕਿਰਾਇਆ ਵੀ ਭਰਨਾ ਹੈ, ਦੁਕਾਨਦਾਰਾਂ ਨੇ ਜਿਹੜੇ ਹੈਗਾ ਖਰਚੇ ਵੀ ਪੈਣੇ ਆ, ਮੁੰਡਿਆਂ ਦੇ ਖਰਚੇ ਵੀ ਪੈਣੇ ਆ, ਹਰ ਤਰ੍ਹਾਂ ਦਾ ਖਰਚਾ ਦੁਕਾਨ ਤੇ ਪੈਣਾ ਹੈ। ਮ- ਕੁਝ ਪਰਸੈਂਟੇਜ ਜਿਹੜੀ ਆ ਉਹ ਦੁਕਾਨਦਾਰਾਂ ਨੂੰ ਬਚਦੀ ਹੈ, ਪਰ ਸੀਸੀਟੀਵੀ ਕੈਮਰਿਆਂ ਨੇ ਉਹ ਸਭ ਕੁਝ ਕੈਦ ਕਰ ਲਿਆ। ਗੁਰੂ ਹਰਸਹਾਏ ਦੀ ਇਹ ਤਸਵੀਰਾਂ ਨੇ। ਅ, ਅਸੀਂ ਸਕਰੀਨ ਦੇ ਵਿੱਚ ਉੱਪਰ ਗੋਲ ਚੱਕਰ ਚਲਾ ਕੇ ਵੀ ਤੁਹਾਨੂੰ ਕਲੋਜ਼ ਫੋਟੋ ਦਿਖਾ ਰਹੇ ਹਾਂ। ਜੇਕਰ ਇਹ ਤੁਹਾਡੇ ਪਛਾਣ ਦੇ ਵਿੱਚ ਹੈਗੀ ਹੈ, ਤੁਹਾਡੀ ਪਛਾਣ ਗੁਪਤ ਰੱਖੀ ਜਾਊਗੀ। ਬਿੰਦਰਾ ਗਾਰਮੈਂਟਸ ਵਾਲਿਆਂ ਨੂੰ ਦੱਸ ਸਕਦੇ ਹੋ, ਗੁਰੂ ਹਰਸਹਾਏ ਲਾਈਵ ਦੀ ਟੀਮ ਨੂੰ ਦੱਸ ਸਕਦੇ ਹੋ, ਪਹਿਚਾਣ ਗੁਪਤ ਹੋਊਗੀ, ਅ, ਨਹੀਂ ਦੱਸਿਆ ਜਾਊਗਾ ਇਹ ਜਾਣਕਾਰੀ ਕਿਹਨੇ ਦਿੱਤੀ। ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋਰ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ। ਇਹ ਚੋਰ ਲੋਕ, ਇਹ ਚੋਰਨੀਆਂ ਗੁਰੂ ਹਰਸਹਾਏ ਦੇ ਵਿੱਚ ਕਿੱਥੋਂ ਆਉਂਦੀਆਂ ਨੇ ਜਾਂ ਹਲਕੇ ਨਾਲ ਸੰਬੰਧਿਤ ਨੇ? ਤਸਵੀਰ ਤੁਹਾਡੇ ਸਾਹਮਣੇ ਤੁਹਾਡੇ ਪਿੰਡ ਤੋਂ ਹੈ, ਤੁਹਾਡੀ ਗਲੀ ਤੋਂ ਹੈ, ਤੁਹਾਡੇ ਮੁਹੱਲੇ ਤੋਂ ਹੈ ਜਾਂ ਤੁਹਾਡੇ ਕਿਸੇ ਬਸਤੀ ਤੋਂ ਹੈ, ਇਹ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸ ਦਿਓ ਤੇ ਵਾਜਬ ਇਨਾਮ ਜਿਹੜਾ ਤੁਹਾਨੂੰ ਉਹ ਵੀ ਦਿੱਤਾ ਜਾਊਗਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਹਰਸਹਾਏ ਲਾਈਵ। ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਦੇਣਾ ਨਾ ਭੁੱਲਣਾ। ਅ, ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਗੁਰੂ ਹਰਸਹਾਏ ਬਿੰਦਰਾ ਗਾਰਮੈਂਟਸ।